ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ। ਕਦੇ ਉਹ ਬਿਸਰੇ ਨਾ, ਕਦੇ ਉਹ ਭੁੱਲੇ ਨਾ। ਸਾਧ ਸੰਗਤ ਜੀ, ਹਮੇਸ਼ਾ ਚੇਤੇ 'ਚ। ਸੋ ਜਿਨ੍ਹਾਂ ਜਿਨ੍ਹਾਂ ਨੂੰ ਵਾਹਿਗੁਰੂ ਜੀ ਨੇ ਬਖਸ਼ਿਸ਼ਾਂ ਕੀਤੀਆਂ, ਵੇਖੋ ਜਿਹੜੇ, ਕਿਉਂ ਬਖਸ਼ਿਸ਼ ਤਾਂ ਹਰ ਇੱਕ ਦੀ ਹੋ ਗਈ, ਜਿਹਨੂੰ ਮਾਨਸ ਦੇਹੀ ਮਿਲ ਗਈ, ਐਦੂੰ ਵੱਡੀ ਬਖਸ਼ਿਸ਼ ਹੋਰ ਹੋ ਨਹੀਂ ਸਕਦੀ। ਜੀਉ ਪਾਏ ਪਿੰਡ ਜਿਨ ਦਿੱਤਾ ਪਹਿਨਣ ਖਾਣ, ਜੀਉ ਪਾਏ ਪਿੰਡ ਜਿਨ ਸਾਜਿਆ
ਦਿੱਤਾ ਪਹਿਨਣ ਖਾਣ।
ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ।
ਕੁਰਬਾਨ।
ਮਹਾਰਾਜ ਕੀ ਕਹਿੰਦੇ ਨੇ ਸਤਿਗੁਰੂ ਜੀ? ਕਹਿੰਦੇ ਭਾਈ ਜਿਹਨੇ ਜਿੰਦ ਦੇ ਦਿੱਤੀ, ਇਹ ਪਹਿਨਣ ਪੱਚਰ ਨੂੰ ਸਭ ਕੁਝ ਦੇ ਦਿੱਤਾ, ਕੀ ਲੁਕਾ ਕੇ ਰੱਖਿਆ? ਕੁਝ ਵੀ ਨਹੀਂ। ਸੋ ਹਮੇਸ਼ਾ ਉਹਨੂੰ ਯਾਦ ਰੱਖੀਏ, ਇਹ ਕੰਮ ਨਾ ਕਰੀਏ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ ਜਾਣੈ ਨਹੀਂ ਮਰਨ ਵਿਚਾਰਾ। ਇਹ ਕੰਮ ਨਹੀਂ ਕਰਨਾ। ਦਾਤ ਲੈ ਕੇ ਪ੍ਰਮਾਤਮਾ ਨੂੰ ਭੁੱਲਣਾ ਨਹੀਂ। ਉਹਨੂੰ ਕੀ ਕਹਿੰਦੇ ਨੇ? ਜਿਹੜਾ ਦਾਤ ਲੈ ਕੇ ਭੁੱਲ ਜਾਵੇ, ਅਕਿਰਤ ਘਣ। ਉਹ ਬੰਦਾ ਕਿਰਤ ਘਣ ਹੁੰਦਾ। ਜੇ ਕਿਸੇ ਬੰਦੇ ਤੇ ਪਰਉਪਕਾਰ ਕਰ ਦਈਏ ਆਪਾਂ, ਉਹ ਪਰਉਪਕਾਰ ਸਾਧ ਸੰਗਤ ਜੀ ਸਾਡਾ ਭੁੱਲ ਜਾਵੇ, ਗੁਣ ਕਰਿਆ ਹੋਇਆ ਭੁੱਲ ਹੀ ਜਾਵੇ, ਤੇ ਉਹਨੂੰ ਲੋਕੀ ਅਕਿਰਤ ਘਣ ਕਹਿੰਦੇ। ਤੇ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਾਡੇ ਤੇ ਕਿੰਨੇ ਪਰ ਉਪਕਾਰ ਕੀਤੇ ਗੁਰਮੁਖ ਪਿਆਰਿਓ। ਜੇ ਉਹਨਾਂ ਨੂੰ ਭੁੱਲ ਗਏ ਤੇ ਸਾਡੇ ਵਰਗਾ ਕਿਰਤ ਘਣ ਕੋਈ ਹੋ ਸਕਦਾ? ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਸਾਡੇ ਨਾਲੋਂ ਅਕਿਰਤ ਘਣ ਕੋਈ ਹੋ ਸਕਦਾ? ਆਪਣੇ ਮਨ ਨੂੰ ਸਮਝਾਈਏ। ਉਹ ਕਿਤੇ ਭੁੱਲ ਨਾ ਜਾਈਂ ਮਨਾ ਮੇਰਿਆ, ਹਾਂਜੀ ਭੁੱਲ ਨਾ ਜਾਈਂ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਭੁੱਲ ਨਾ ਜਾਈਂ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ।
ਨਾ ਜਾਈਂ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਹੋ ਕਿਤੇ ਭੁੱਲ ਨਾ ਜਾਈਂ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ।
ਭੁੱਲ ਨਾ ਜਾਈਂ ਮਨਾ ਮੇਰੇ, ਕਰ ਉਪਕਾਰ ਗੁਰਾਂ ਦੇ। ਭੁੱਲ ਨਾ ਜਾਈਂ ਵੇ ਮਨਾ ਮੇਰਿਆ, ਕਰ ਉਪਕਾਰ ਗੁਰਾਂ ਦੇ।
ਭੁੱਲ ਨਾ ਜਾਈਂ ਮਨਾ ਮੇਰਿਆ, ਕਰ ਉਪਕਾਰ ਗੁਰਾਂ ਦੇ। ਭੁੱਲ ਨਾ ਜਾਈਂ ਵੇ ਮਨਾ ਮੇਰਿਆ, ਕਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਵੇ ਮਨਾ ਮੇਰਿਆ, ਕਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਵੇ ਮਨਾ ਮੇਰਿਆ, ਕਰ ਉਪਕਾਰ ਗੁਰਾਂ ਦੇ।
ਹੱਥ ਜੋੜ ਕੇ ਤੇ ਚਰਨੀ ਸੀਸ ਨਿਵਾ ਕੇ, ਬੰਦਨਾ ਮੈਂ ਗੁਰਾਂ ਨੂੰ,
ਬੰਦਨਾ ਮੈਂ ਗੁਰਾਂ ਨੂੰ ਕਰਾਂ। ਹੱਥ ਜੋੜ ਕੇ ਤੇ ਚਰਨੀ ਸੀਸ ਨਿਵਾ ਕੇ, ਬੰਦਨਾ ਮੈਂ ਗੁਰਾਂ ਨੂੰ ਕਰਾਂ। ਹੱਥ ਜੋੜ ਕੇ ਤੇ ਚਰਨੀ ਸੀਸ ਨਿਵਾ ਕੇ,
ਬੰਦਨਾ ਮੈਂ ਗੁਰਾਂ ਨੂੰ ਕਰਾਂ।
ਹੱਥ ਜੋੜ ਕੇ ਤੇ ਚਰਨੀ ਸੀਸ ਨਿਵਾ ਕੇ, ਬੰਦਨਾ ਮੈਂ ਗੁਰਾਂ ਨੂੰ ਕਰਾਂ। ਹੱਥ ਜੋੜ ਕੇ ਤੇ ਚਰਨੀ ਸੀਸ ਨਿਵਾ ਕੇ, ਬੰਦਨਾ ਮੈਂ ਗੁਰਾਂ ਨੂੰ ਕਰਾਂ।
ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਬੰਦਨਾ ਕਲਗੀਆਂ ਵਾਲੇ ਨੂੰ,
ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਬੰਦਨਾ ਕਲਗੀਆਂ ਵਾਲੇ ਨੂੰ।
ਹਾਂਜੀ, ਬੰਦਨਾ ਕਲਗੀਆਂ ਵਾਲੇ ਨੂੰ, ਬੰਦਨਾ ਕਲਗੀਆਂ ਵਾਲੇ ਨੂੰ,
ਮੇਰੀ ਬੰਦਨਾ ਕਲਗੀਆਂ ਵਾਲੇ ਨੂੰ,
ਮੇਰੀ ਬੰਦਨਾ ਬਾਗਾਂ ਵਾਲੇ ਨੂੰ,
ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ ਬਾਗਾਂ ਵਾਲੇ ਨੂੰ।
ਜਿਹਨੇ ਖਾਲਸਾ ਪੰਥ ਸਜਾਇਆ, ਬੰਦਨਾ ਕਲਗੀਆਂ ਵਾਲੇ ਨੂੰ, ਬੰਦਨਾ ਕਲਗੀਆਂ ਵਾਲੇ ਨੂੰ।
ਜਿਹਨੇ ਖਾਲਸਾ ਪੰਥ ਸਜਾਇਆ, ਬੰਦਨਾ ਕਲਗੀਆਂ ਵਾਲੇ ਨੂੰ,
ਬੰਦਨਾ ਬਾਗਾਂ ਵਾਲੇ ਨੂੰ।
ਜਿਹਨੇ ਖਾਲਸਾ ਪੰਥ ਸਜਾਇਆ, ਮੇਰੀ ਬੰਦਨਾ ਬਾਗਾਂ ਵਾਲੇ ਨੂੰ, ਮੇਰੀ ਬੰਦਨਾ ਕਲਗੀਆਂ ਵਾਲੇ ਨੂੰ।
ਜਿਹਨੇ ਚਿੜੀਓਂ ਸੇ ਬਾਜ ਤੁੜਾਇਆ, ਚਿੜੀਓਂ ਸੇ ਬਾਜ ਚਲਾਇਆ।
ਜਿਹਨੇ ਚਿੜੀਓਂ ਸੇ ਬਾਜ ਤੁੜਾਇਆ,
ਚਿੜੀਓਂ ਸੇ ਬਾਜ ਤੁੜਾਇਆ।
ਜਿਹਨੇ ਚਿੜੀਓਂ ਸੇ ਬਾਜ ਤੁੜਾਇਆ, ਚਿੜੀਓਂ ਸੇ ਬਾਜ ਲੜਾਇਆ।
ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ
ਵਾਜਾਂ ਵਾਲੇ ਨੂੰ। ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ ਵਾਜਾਂ ਵਾਲੇ ਨੂੰ। ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ ਵਾਜਾਂ ਵਾਲੇ ਨੂੰ, ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ ਵਾਜਾਂ, ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ ਵਾਜਾਂ ਵਾਲੇ ਨੂੰ, ਮੇਰੀ ਬੰਦਨਾ ਕਲਗੀਆਂ ਵਾਲੇ ਨੂੰ, ਮੇਰੀ ਬੰਦਨਾ।